ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ ਮਾਤਾ ਸਾਹਿਬ ਦੇ ਸਿੰਘ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਮਹਾਰਾਜ ਚੜ੍ਹਦੀ ਕਲਾ ਰੱਖੇ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਦੇ ਰਹਿਣ ਸੱਚੇ ਪਾਤਸ਼ਾਹ ਮਹਾਰਾਜ। ਸੋ ਆਪਾਂ ਅੱਜ ਵਿਚਾਰ ਕਰਦੇ ਹਾਂ, ਜਿੱਦਾਂ ਜਪਜੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ। ਗੁਰੂ ਸਾਹਿਬ ਕਹਿੰਦੇ ਜਿਹੜਾ ਜਪ ਹੈ ਨਾ, ਉਹ ਅਣਗਿਣਤ ਤਰ੍ਹਾਂ ਦਾ ਹੈ। ਅਣਗਿਣਤ ਤਰ੍ਹਾਂ ਦਾ ਕਿਵੇਂ? ਅਸੰਖ ਦਾ ਮਤਲਬ ਅਣਗਿਣਤ, ਸੰਖਿਆ ਤੋਂ ਬਿਨਾਂ ਅਸੰਖਿਆ। ਵੀ ਹਰ ਇੱਕ ਦਾ ਨਾ ਜਿਹੜਾ ਪ੍ਰੇਮ ਹੈ, ਪ੍ਰੇਮ ਕਿਸੇ ਹੱਦਬੰਦੀ ਵਿੱਚ ਨਹੀਂ ਹੁੰਦਾ ਹੈਗਾ। ਨਾਮ ਸਿਮਰਨ ਥੋੜ੍ਹੀ ਜਿਹੀ ਇੱਕ ਲਗਨ ਬੰਦਾ ਲਾ ਸਕਦਾ ਕਿਸੇ ਨੂੰ, ਜਿਵੇਂ ਆਪਾਂ ਕਹਿੰਦੇ ਆ ਲਾਲਸਾ ਲਾਉਣੀ, ਅੰਦਰ ਜਗਿਆਸਾ ਆਸਾ ਜਗਾ ਦੇਣੀ। ਪਰ ਜਾਪ ਕਰਦੇ ਆ ਉਸ ਬਾਰੇ ਸੋਚਣਾ ਉਹ ਆਪਦੀ ਹੁੰਦੀ ਆ, ਆਪਦਾ ਅਲੱਗ ਹੀ ਪਿਆਰ ਹੁੰਦਾ ਹਰ ਇੱਕ ਦਾ। ਪਿਆਰ ਸਿਖਾਇਆ ਨਹੀਂ ਜਾਂਦਾ, ਆਪਣੇ ਆਪ ਹੀ ਹਿਰਦੇ ਦੀਆਂ ਜਿਹੜੀਆਂ ਨੇ ਇਹ ਅਵਸਥਾਵਾਂ ਨੇ। ਗੁਰੂ ਸਾਹਿਬ ਕਹਿੰਦੇ ਅਸੰਖ ਜਪ, ਮਹਾਰਾਜ ਵਾਹਿਗੁਰੂ ਆਪਦਾ ਅਣਗਿਣਤ ਤਰ੍ਹਾਂ ਦਾ ਪਿਆਰ ਹੈ। ਅਸੰਖ ਭਾਉ, ਭਾਉ ਦਾ ਮਤਲਬ ਪਿਆਰ, ਅਣਗਿਣਤ ਤਰ੍ਹਾਂ ਦਾ ਪਿਆਰ ਹੈ। ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਨਹੀਂ, ਅੱਜ ਕੂੜ ਪ੍ਰਚਾਰ ਚੱਲ ਰਿਹਾ, ਉਹ ਐਂ ਕਹਿੰਦੇ ਨੇ, ਉਹ ਸ਼ਹੀਦਾਂ ਨੂੰ ਐਂ ਕਹਿੰਦੇ ਨੇ, ਉਹ ਐਂ ਕਹਿੰਦੇ ਨੇ। ਇਹ ਪ੍ਰੇਮ ਜਿਵੇਂ ਕਹਿੰਦਾ ਪ੍ਰੇਮ ਜਾਗ ਗਿਆ, ਜਾਗ ਗਿਆ ਬਸ। ਪਰ ਪ੍ਰੇਮ ਹੈ ਜਿਹੜਾ, ਪ੍ਰੇਮ ਮੂਹਰੇ ਪਰਮਾਤਮਾ ਨੂੰ ਜਾਣੀ ਕਿ ਪੱਲਾ ਛਡਾਉਣਾ ਔਖਾ ਹੋ ਜਾਂਦਾ। ਪ੍ਰੇਮ ਚੀਜ਼ ਐਸੀ ਹੈ। ਕਈ ਗੁਰੂਆਂ ਦਾ ਧਿਆਨ ਧਰ ਕੇ ਸਿਮਰਨ ਕਰਨਾ ਚਾਹੁੰਦੇ ਨੇ, ਕਈ ਨਿਰਾ ਆਕਾਰ, ਕੋਈ ਕਹਿੰਦਾ ਵੀ ਗੁਰੂਆਂ ਦਾ ਸਰੂਪ ਨਾ ਲੈ ਕੇ ਆਓ, ਕੋਈ ਕਹਿੰਦਾ ਇਸ ਤਰ੍ਹਾਂ ਸ਼ਬਦ ਨੂੰ ਜਪੋ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਪ੍ਰਕਾਸ਼, ਕੋਈ ਇਹ ਅਲੱਗ ਤਰ੍ਹਾਂ ਦਾ ਅਲੱਗ-ਅਲੱਗ ਅਵਸਥਾਵਾਂ ਨੇ, ਕਿਸੇ ਨੂੰ ਕੋਈ ਸਿਖਾ ਨਹੀਂ ਸਕਦਾ। ਪਰ ਗੱਲਾਂ ਸੁਣ ਕੇ, ਗੱਲਾਂ ਸੁਣਾ ਕੇ ਆਪਦਾ ਰੰਗ ਹਰ ਇੱਕ ਨੂੰ ਲੱਗ ਸਕਦਾ। ਜ਼ਬਰਦਸਤੀ ਨੂੰ ਥੋਪਿਆ ਜਾਂਦਾ ਹੈਗਾ ਪਿਆਰ, ਭਗਤੀ, ਬੰਦਗੀ, ਅਲੱਗ-ਅਲੱਗ ਆਪਦਾ ਆਪਦਾ ਤਰੀਕਾ ਹੁੰਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਸ਼ਹੀਦਾਂ ਨਾਲ, ਸ਼ਹੀਦ ਸਿੰਘਾਂ ਨਾਲ ਜ਼ਿਆਦਾ ਪਿਆਰ ਕਰਦੇ ਨੇ। ਕੋਈ ਅੰਤਰਜਾਮਤਾ ਦਾ ਹੁੰਦਾ ਵੀ ਮੈਨੂੰ ਅੰਤਰਜਾਮਤਾ ਆਵੇ, ਕੋਈ ਸ਼ਕਤੀ ਦੇਖਣਾ ਚਾਹੁੰਦਾ ਹੁੰਦਾ ਹੈ, ਕੋਈ ਹੁੰਦਾ ਵੀ ਮੇਰਾ ਕਾਰਜ ਅੜੇ ਕਾਰਜ ਮੇਰੇ ਪੂਰੇ ਹੋ ਜਾਣ, ਉਸ ਵਿੱਚ ਸੰਤੁਸ਼ਟੀ ਹੁੰਦੀ ਹੈ।
ਜਿਸ ਤਰ੍ਹਾਂ ਦਾ ਆਪਾਂ ਕੋਈ ਸੋਚਦੇ ਹਾਂ ਨਾ, ਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਉਸ ਤਰ੍ਹਾਂ ਹੀ ਹੋ ਜਾਂਦਾ। ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ। ਜੇ ਤੁਸੀਂ ਸਿੰਘਾਂ ਸ਼ਹੀਦਾਂ ਦੀ ਖੁਸ਼ੀ ਲੈਣੀ ਹੈ, ਇੱਕ ਸਿੰਘ ਸ਼ਹੀਦ ਨਾਲ ਪਿਆਰ ਪਾ ਲਓ ਤੁਸੀਂ, ਉਹਨੂੰ ਯਾਦ ਕਰੋ, ਉਹਦੇ ਨਾਂ ਦੀ ਬਾਣੀ ਪੜ੍ਹੋ। ਜਦ ਤੁਹਾਡੇ ਅੰਦਰ ਪਿਆਰ ਹੈ ਨਾ ਉਹਨੂੰ, ਜਿਵੇਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਵੀ ਧੰਨ ਬਾਬਾ ਸ਼ਹੀਦ ਸਿੰਘ ਸ਼ਹੀਦ ਜੀ ਨਾਮ ਲੈ ਕੇ ਵੀ ਇਹ ਤੁਹਾਡੇ ਨਾਮ ਦੀ ਤੁਹਾਡੇ ਸਮਰਪਿਤ ਹੈ, ਤੁਸੀਂ ਮੈਨੂੰ ਮੇਰੇ ਉੱਤੇ ਬਖਸ਼ਿਸ਼ਾਂ ਕਰੋ, ਮੈਂ ਆਪਦੇ ਪਿਆਰ ਦਾ ਭੁੱਖਾ, ਮੇਰਾ ਆਪ ਤੋਂ ਬਿਨਾਂ ਦਿਲ ਨਹੀਂ ਲੱਗਦਾ, ਆ ਜੋ ਕਿਰਪਾ ਕਰਕੇ ਸਿੰਘੋ ਸ਼ਹੀਦੋ ਮੇਰੇ ਉੱਤੇ ਰਹਿਮਤ ਕਰੋ, ਮੈਂ ਆਪ ਦਾ ਬੱਚਾ, ਮੇਰੇ ਗੁਣ ਔਗੁਣ ਨਾ ਦੇਖੋ। ਇਸ ਤਰ੍ਹਾਂ ਬੇਨਤੀਆਂ ਕਰਦੇ ਰਹੋ ਤੇ ਸਰੂਪ ਤੁਹਾਡੇ ਅੰਦਰ ਆਪਣੇ ਆਪ ਆਉਣਾ ਸ਼ੁਰੂ ਹੋ ਜਾਊਗਾ ਜਦੋਂ ਉਹਨੂੰ ਪਿਆਰ ਕਰੋਗੇ। ਭਾਵੇਂ ਤੁਸੀਂ ਫੋਟੋ ਨੂੰ ਦੇਖ ਕੇ, ਤਸਵੀਰ ਨੂੰ ਦੇਖ ਕੇ ਇੱਕ ਵਾਰੀ ਤੁਸੀਂ ਸ਼ੁਰੂ ਕਰਦੇ ਹੋ, ਪਰ ਜਿਹੜਾ ਕਿਸੇ ਸਿੰਘ ਸ਼ਹੀਦ ਦਾ ਆਪਦਾ ਸਹੀ ਸਰੂਪ ਹੁੰਦਾ ਨਾ, ਉਹ ਜਦੋਂ ਸਾਹਮਣੇ ਆਵੇਗਾ ਉਹ ਆਪਣੇ ਆਪ ਤੁਹਾਨੂੰ ਜਣਾ ਦੇਵੇਗਾ ਕਿ ਮੈਂ ਹੀ ਹਾਂ ਜਿਹਨੂੰ ਤੂੰ ਯਾਦ ਕਰਦਾ। ਜਦ ਤੁਸੀਂ ਦੇਖੋਗੇ ਫੋਟੋ ਤੇ ਤਾਂ ਹੋਰ ਤਰ੍ਹਾਂ ਦਾ, ਇਹਦਾ ਹੋਰ ਤਰ੍ਹਾਂ ਦੇ ਨੇ, ਉਹ ਫੋਟੋ ਵਾਲਾ ਹਟ ਜਾਂਦਾ। ਫਿਰ ਪ੍ਰਕਾਸ਼ ਵਿੱਚੋਂ ਹੀ ਬਣਦੇ ਨੇ, ਅਕਾਲ ਪੁਰਖ ਦੀ ਸ਼ਕਤੀ ਤੋਂ ਹੋਇਆ ਸਾਰਾ ਕੁਛ, ਇਸ ਪ੍ਰਕਾਸ਼ ਚੋਂ ਉਸ ਤਰ੍ਹਾਂ ਹੀ ਆ ਜਾਂਦਾ ਹੈ। ਸੋ ਜੇ ਕਿਸੇ ਸਿੰਘਾਂ ਸ਼ਹੀਦਾਂ ਦੀ ਉਹ ਕਰਨੀ ਹੈ, ਪਿਆਰ ਜ਼ਿਆਦਾ ਲੈਣਾ ਤਾਂ ਸਿੰਘਾਂ ਸ਼ਹੀਦਾਂ ਨੇ ਸਿੰਘਾਂ ਨੂੰ ਬਸਤਰ ਦਿਓ ਉਹਨਾਂ ਦੇ। ਜੇ ਤੁਸੀਂ ਕਹੋਗੇ ਵੀ ਮਹਾਰਾਜ ਕਿਹੜਾ ਉਹ ਕਿਹੜੇ ਕੱਪੜੇ ਪਾਉਂਦੇ ਨੇ, ਨਹੀਂ ਨਹੀਂ, ਉਹ ਵਸਤਰ ਨਹੀਂ ਪਾਉਂਦੇ ਉਹ, ਪਰ ਉਹ ਜਿਹੜੇ ਸਿੰਘਾਂ ਸ਼ਹੀਦਾਂ ਨੂੰ ਪਿਆਰ ਕਰਦੇ ਨੇ ਉਹਨਾਂ ਦੀ ਲੜੀ ਵਿੱਚ ਆਉਂਦੇ ਨੇ, ਉਹਨਾਂ ਦੀ ਪ੍ਰਣਾਲੀ ਵਿੱਚ ਆਉਂਦੇ ਨੇ। ਜਿਵੇਂ ਨਿਹੰਗ ਸਿੰਘ ਛਾਉਣੀਆਂ ਵਿੱਚ ਨੇ, ਉਹਨਾਂ ਦੀ ਕਿਹੜਾ ਕੋਈ ਬੁਢਾਪਾ ਪੈਨਸ਼ਨ ਆਉਂਦੀ ਹੈ, ਜਾਂ ਉਹਨਾਂ ਦੀ ਕਿਹੜਾ ਉਹ ਜਿਹੜੇ ਤੁਰਦੇ ਫਿਰਦੇ ਨੇ ਉਹਨਾਂ ਨੂੰ ਕਿਹੜਾ ਕੋਈ ਬੈਂਕ ਵਿੱਚ ਖਾਤੇ ਚੱਲਦੇ ਨੇ, ਚੱਲ ਚੱਲਦੇ ਵੀ ਹੋਣਗੇ, ਪਰ ਜ਼ਿਆਦਾਤਰ ਉਹ ਮਸਤਾਨੇ ਦੀਵਾਨੇ ਹੁੰਦੇ ਨੇ। ਉਹ ਇੱਕ ਆਪਣੀ ਰਿਵਾਜ, ਇੱਕ ਰੀਤ, ਇੱਕ ਮਰਿਆਦਾ ਬਣਾਈ ਹੋਈ ਹੈ ਵੀ ਜਿਹੜਾ ਇਹਨਾਂ ਨੂੰ ਦੇਵੇਗਾ ਉਹ ਗੁਰੂ ਵਿੱਚ ਦੀ ਹੋ ਕੇ ਤੁਹਾਨੂੰ ਪਹੁੰਚੇਗਾ। ਉਹ ਇਹ ਧਰਮ ਕਰਾਏ ਘਰਮ ਤੁਰੋਂ ਫਰਮਾਇਆ, ਇਹ ਇੱਕ ਮਰਿਆਦਾ ਬਣਾਈ ਹੋਈ ਹੈ। ਉਹ ਦੇਸ਼ ਕੌਮ ਦੀ ਖਾਤਰ ਲੜਦੇ ਨੇ, ਉਹਨੂੰ ਖਾਣ ਪੀਣ ਦੀ ਪਰਵਾਹ ਨਹੀਂ, ਆਪੇ ਦਿੰਦਾ ਹੈ ਪਰਮਾਤਮਾ। ਫਿਰ ਪਰਮਾਤਮਾ ਨੇ ਜੁਗਤਾਂ ਬਣਾਈਆਂ ਹੋਈਆਂ ਨੇ ਵੀ ਉਹਨਾਂ ਤੱਕ ਆਪੇ ਜਾਈ ਜਾਊਗਾ। ਉਹਨਾਂ ਦੇ ਨਾਮ ਦੇ ਬਸਤਰ ਦਿਓ, ਸਰਦਾਈ ਰਗੜੇ ਨੇ ਜਿਹੜੇ ਉਹ ਦਿਓ, ਬਦਾਮ ਖਸਖਸ ਥੋੜ੍ਹੀ ਬਹੁਤੀ ਤੇ ਮਗਜ, ਦੇਸੀ ਖੰਡ ਜੋ ਵੀ ਉਹਨਾਂ ਦੀ ਹੁੰਦੀ ਹੈ, ਉਹ ਸ਼ਹੀਦਾਂ ਦੇ ਨਾਂ ਦਾ ਨਿਹੰਗਾਂ ਸਿੰਘਾਂ ਦੀਆਂ, ਕਿਉਂਕਿ ਉਹਨਾਂ ਨੇ ਬਾਣਾ ਸਾਹਮਣੇ ਹੈ, ਮਹਾਰਾਜ ਦੇ ਵਸਤਰ ਸਾਹਮਣੇ ਨੇ, ਮਹਾਰਾਜ ਦੇ ਸ਼ਸਤਰ ਸਾਹਮਣੇ ਨੇ, ਮਹਾਰਾਜ ਦੇ ਬਣਾਏ ਘੋੜੇ ਸਾਹਮਣੇ ਨੇ, ਉਹਨਾਂ ਦੀ ਜਿਹੜੀ ਉਹਨਾਂ ਵਿੱਚ ਝਲਕ ਪੈਂਦੀ ਹੈ ਗੁਰੂ ਦੀ।
ਜੇ ਆਪਾਂ ਦੇਖਣਾ ਦਸ਼ਮੇਸ਼ ਪਿਤਾ ਮਹਾਰਾਜ ਕਹੇ ਨੇ, ਨਿਹੰਗਾ ਸਿੰਘਾਂ ਦੇ ਦਰਸ਼ਨ ਕਰ ਲਓ ਸੀ, ਨਿਹੰਗ ਸਿੰਘ ਜਥੇ ਫੌਜਾਂ ਦੇ, ਉਹਨਾਂ ਨੂੰ ਗੁਰੂ ਦਾ ਰੂਪ ਜਾਣ ਕੇ, ਸਿੰਘਾਂ ਸ਼ਹੀਦਾਂ ਦਾ ਰੂਪ ਜਾਣ ਕੇ ਉਹਨਾਂ ਨੂੰ ਤੁਸੀਂ ਦਿੰਦੇ ਰਹੋ, ਗੁਰੂ ਦੀ ਬਹੁਤ ਖੁਸ਼ੀ ਹੋਊਗੀ। ਫਿਰ ਤੁਸੀਂ ਕੋਈ ਜਾਪ ਰੱਖ ਲਓ ਵੀ ਇੰਨਾ ਇਸ ਤਰ੍ਹਾਂ ਕਰਕੇ ਇਹ ਫਲਾਣੇ ਸਿੰਘ ਸ਼ਹੀਦ ਨੂੰ ਸਮਰਪਿਤ ਹੋ ਕੇ, ਇਸ ਤਰ੍ਹਾਂ ਪ੍ਰੇਮ ਵਧਾਉਂਦੇ ਚਲੇ ਜਾਓ। ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਨਿਹੰਗ ਸਿੰਘ ਵੀ ਤੁਹਾਡੇ ਤੇ ਬਹੁਤ ਬਹੁਤ ਜ਼ਿਆਦਾ ਕਿਰਪਾ ਕਰਨਗੇ। ਵਿਸ਼ਵਾਸ ਦੀ ਲੋੜ ਹੁੰਦੀ ਹੈ। ਗੱਲਾਂ ਦੂਜਿਆਂ ਦੇ, ਜਿੰਨਾ ਬੰਦਿਆਂ ਨੇ ਇਹਨਾਂ ਰਾਹ ਤੇ ਨਹੀਂ ਚੱਲਣਾ, ਉਹਨੂੰ ਪਤਾ ਹੀ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਉਹ ਤਾਂ ਬਸ ਗੱਲ ਕਹਿ ਦਿੰਦੇ ਨੇ, ਦੂਜੇ ਦੇ ਦਿਲ ਦਿਖਾਉਂਦੇ ਹੁੰਦੇ ਨੇ ਉਹ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਅਸੰਖ ਜਪ ਅਸੰਖ ਭਾਉ। ਉਹ ਜਪ ਦੀ ਗੱਲ ਹੀ ਨਹੀਂ ਕਰਦੇ, ਉਹ ਪ੍ਰੇਮ ਦੀ ਗੱਲ ਹੀ ਨਹੀਂ ਕਰਦੇ। ਉਹਨਾਂ ਤਾਂ ਕਦੇ ਲੀਡਰ ਦੀ ਗੱਲ ਚੱਕ ਲਈ, ਕਦੇ ਪ੍ਰਧਾਨ ਮੰਤਰੀ ਦੀ ਚੱਕ ਲਈ, ਕਦੇ ਕੋਈ ਮਾੜਾ ਮੋਟੀ ਗੱਲਬਾਤ ਹੋ ਗਈ ਕਿਸੇ ਗੁਰੂ ਘਰ ਦੇ ਵਿੱਚ ਉਹਦੀ ਚੱਲ, ਉਹਨਾਂ ਤਾਂ ਬਸ ਨਾ ਆਪਦਾ ਚਲਾਉਣਾ ਹੁੰਦਾ ਤੋਰੀ ਫੁਲਕਾ। ਭਗਤਾਂ ਦੀ ਗੱਲ ਕੁਝ ਹੋਰ ਹੁੰਦੀ ਹੈ, ਉਹਨਾਂ ਬੰਦਗੀ ਕਰਨੀ ਹੈ, ਦਿਨ ਰਾਤ ਬੰਦਗੀ ਬੰਦਗੀ, ਸਿਮਰਨ ਸਿਮਰਨ। ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚੁਗਲੀ ਨਹੀਂ ਕਰਦੇ। ਹੁਣ ਬਸ ਇੱਕੋ ਦਿਨ ਵੀ ਮੇਰਾ ਗੁਰੂ, ਸਾਡਾ ਸਿੰਘ ਸ਼ਹੀਦ ਦਰਸ਼ਨ ਦੇ ਦੇ, ਮੇਰੀ ਜਾਨ ਹੈ ਉਹ, ਬਸ ਮੈਂ ਉਹਦੇ ਬਿਨਾਂ ਕੁਝ ਨਹੀਂ, ਪ੍ਰੇਮ ਹੁੰਦਾ ਹੈ। ਇਸ ਤਰ੍ਹਾਂ ਕਰਕੇ ਲੱਗੇ ਰਿਹਾ ਕਰੋ। ਬਸਤਰ ਦਿਓ ਸਿੰਘਾਂ ਸ਼ਹੀਦਾਂ ਦੇ ਨਾਂ ਦੇ, ਕੋਈ ਕਾਰਜ ਤੁਸੀਂ ਕਰਨਾ ਹੈ, ਜਾਪ ਕਰੋ, ਹਰ ਇੱਕ ਚੀਜ਼ ਉਹਨੂੰ ਸਮਰਪਿਤ ਹੋਏ ਕਰੋ, ਕਿਰਪਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।